ਸ਼ੁੱਕਰਵਾਰ ਸਵੇਰੇ ਚਾਰ ਵਜੇ ਦੇ ਲਗਭਗ ਬਠਿੰਡਾ ਦੇ ਪਰਸਰਾਮ ਨਗਰ ਦੇ ਵਿੱਚ ਇੱਕ ਬੇਕਰੀ ਦੀ ਦੁਕਾਨ ਅਤੇ ਇੱਕ ਡੇਅਰੀ ਦੇ ਉੱਤੇ ਹੋਈ ਚੋਰੀ। ਘਿਓ ਅਤੇ ਖੋਆ ਵੀ ਲੈ ਗਏ ਤੇ ਨਾਲ ਨਾਲ ਬੇਕਰੀ ਦੀ ਸਮਾਨ ਤੋਂ ਲੈ ਗਏ ਦਸ ਹਜ਼ਾਰ ਰੁਪਇਆ ਕੈਸ਼। ਮਾਮਲਾ ਬਠਿੰਡਾ ਦੇ ਪਰਸਰਾਮ ਨਗਰ ਇੱਕ ਚੌਂਕ ਦੇ ਵਿੱਚ ਬੇਕਰੀ ਦਾ ਤੇ ਇੱਕ ਹੋਰ ਡੇਅਰੀ ਦਾ, ਜਿੱਥੇ ਬੀਤੀ ਰਾਤ ਸਵੇਰੇ ਅੱਜ ਚਾਰ ਕੁ ਵਜੇ ਦੇ ਲਗਭਗ ਇਹਨਾਂ ਚੋਰਾਂ ਨੇ ਇਹਨਾਂ ਦੋ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾਇਆ, ਜਿਸ ਦੇ ਵਿੱਚ ਇੱਕ ਬੇਕਰੀ ਦੀ ਦੁਕਾਨ ਹੈ ਤੇ ਇੱਕ ਡੇਅਰੀ ਦੀ ਦੁਕਾਨ ਹੈ, ਜਿਸ ਦੇ ਵਿੱਚ ਡੇਅਰੀ ਦੁਕਾਨ ਦੇ ਉੱਤੋਂ ਘਿਓ ਅਤੇ ਖੋਆ ਲੈ ਗਏ ਤੇ ਬੇਕਰੀ ਦੀ ਇੱਥੇ ਜਿਹੜੀ ਦੁਕਾਨ ਆ ਉੱਥੇ ਨਾਲ ਡੀ ਵੀ ਆਰ ਵੀ ਲੈ ਗਏ ਤੇ ਦਸ ਹਜ਼ਾਰ ਰੁਪਏ ਕੈਸ਼ ਵੀ ਦੱਸਿਆ ਜਾ ਰਿਹਾ। ਦੱਸ ਦਈਏ ਕਿ ਲਗਾਤਾਰ ਬਠਿੰਡਾ ਸ਼ਹਿਰ ਦੇ ਅੰਦਰ ਚੋਰੀ ਦੀਆਂ ਵਾਰਦਾਤਾਂ ਇੱਥੇ ਵੱਧ ਰਹੀਆਂ ਹਨ। ਅੱਜ ਸਵੇਰੇ ਚਾਰ ਵਜੇ ਦੇ ਲਗਭਗ ਚੋਰਾਂ ਨੇ ਇਹਨਾਂ ਦੋ ਦੋ ਦੁਕਾਨਾਂ ਨੂੰ ਪਰਸਰਾਮ ਨਗਰ ਵਿਖੇ ਇਹਨਾਂ ਨੂੰ ਇਹਨਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ, ਜਿੱਥੇ ਕੁਝ ਸਮਾਨ ਇਹਨਾਂ ਵੱਲੋਂ ਚੋਰੀ ਕੀਤਾ ਗਿਆ, ਉੱਥੇ ਕੈਸ਼ ਵੀ ਇਹਨਾਂ ਵੱਲੋਂ ਚੋਰੀ ਕੀਤਾ ਗਿਆ ਤੇ ਨਾਲ ਨਾਲ ਇਹਨਾਂ ਵੱਲੋਂ ਡੀ ਵੀ ਆਰ ਵੀ ਆਪਣੇ ਨਾਲ ਹੀ ਲੈ ਗਏ। ਇਹਨਾਂ ਇਹਨਾਂ ਵੱਲੋਂ ਇਹ ਸਾਰੇ ਸਬੂਤ ਵੀ ਇੱਥੋਂ ਮਿਟਾ ਦਿੱਤੇ ਗਏ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਪਰਸਰਾਮ ਨਗਰ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਰਾਤ ਇੱਕ ਡੇਅਰੀ ਅਤੇ ਇੱਕ ਬੇਕਰੀ ਦੁਕਾਨ ਨੂੰ ਚੋਰਾਂ ਨੇ ਅੱਜ ਸਵੇਰੇ ਚਾਰ ਕੁ ਵਜੇ ਦੇ ਲਗਭਗ ਇੱਥੇ ਨਿਸ਼ਾਨਾ ਬਣਾਇਆ, ਜਿਸ ਦੇ ਵਿੱਚ ਡੀ ਵੀ ਆਰ ਵੀ ਨਾਲ ਲੈ ਗਏ, ਦਸ ਹਜ਼ਾਰ ਰੁਪਏ ਕੈਸ਼ ਦੱਸਿਆ ਜਾ ਰਿਹਾ ਤੇ ਨਾਲ ਸੱਤਰ ਕਿਲੋ ਦੇ ਆਸ-ਪਾਸ ਇੱਥੇ ਦੇਸੀ ਘਿਓ ਤੇ ਨਾਲ ਉਸ ਦੇ ਨਾਲ ਨਾਲ ਪਨੀਰ ਵੀ ਦੱਸਿਆ ਜਾ ਰਿਹਾ ਕਿ ਇਹਨਾਂ ਚੋਰਾਂ ਵੱਲੋਂ ਚੋਰੀ ਕੀਤਾ ਗਿਆ ਹੈ।
ਗੱਲੇ ਦੇ ਵਿੱਚ ਅੱਠ ਤੋਂ ਦਸ ਹਜ਼ਾਰ ਰੁਪਏ ਕੈਸ਼ ਸੀਗਾ ਤੇ ਉਹ ਤੋੜਿਆ ਵਾ। ਇੱਕ ਡੀ ਵੀ ਆਰ ਹੈ, ਇੱਕ ਕੈਮਰੇ ਵਾਈਫਾਈ ਵਾਲੇ ਸੀ ਦੋ, ਉਹ ਲੈ ਗਏ। ਬਾਕੀ ਤਾਂ ਇਹ ਆਪਾਂ ਕੋਈ ਸਮਾਨ ਫਰੋਲਾਂਗੇ, ਕਰਾਂਗੇ, ਫਿਰ ਪਤਾ ਲੱਗੂਗਾ ਵੀ ਕੀ ਆ। ਹੋਰ ਮੇਨ ਤਾਂ ਮੋਟਾ ਹੀ ਸਮਾਨ ਸਾਹਮਣੇ ਦੇਖਣ ਨੂੰ ਆਉਂਦਾ।
ਕੀ ਨਾਮ ਆਪਣਾ?
ਮਨੋਜ ਕੁਮਾਰ।
ਕੀ ਦੁਕਾਨ ਦਾ ਕੀ ਨਾਮ ਹੈ?
ਮਨੋਜ ਬੇਕਰ।
ਕਿੱਥੇ ਹੈ ਇਹ?
ਪਰਸਨ ਨਗਰ ਚੌਂਕ ਦੇ ਵਿੱਚ।
ਠੀਕ।
ਇੱਕ ਘਿਓ ਸੀ ਜੀ ਸੱਤਰ ਤੋਂ ਅੱਸੀ ਕਿਲੋ, ਅਠਾਰਾਂ ਤੋਂ ਵੀਹ ਕਿਲੋ ਖੋਆ, ਤਿੰਨ ਹਜ਼ਾਰ ਰੁਪਇਆ ਕੈਸ਼ ਹੈ ਜੀ।
ਕੀ ਨਾਂ ਦੁਕਾਨ ਦਾ ਬਾਈ ਆਪਣੀ?
ਰਕੇਸ਼ ਮਿਲਕ ਡੇਅਰੀ ਜੀ।
ਕਿੱਥੇ ਹੈ ਇਹ?
ਪਰਸਰਾਮ ਨਗਰ, ਗਲੀ ਨੰਬਰ ਇੱਕ ਦੀ ਨੁੱਕਰ ਤੇ ਜੀ।